ਇਹ ਸਰਹਿੰਦ ਜੀ ਟੀ ਰੋਡ ਤੇ ਸਰਹਿੰਦ ਥਾਣੇ ਦੇ ਬਿਲਕੁਲ ਨਜ਼ਦੀਕ ਦੀਆਂ ਤਸਵੀਰਾਂ ਹਨ, ਜਿੱਥੇ ਪ੍ਰਵਾਸੀ ਇਸ ਰੋਡ ਤੇ ਅ, ਆਪਣੀਆਂ ਰੇਹੜੀਆਂ ਲਗਾ ਕੇ, ਦੁਕਾਨਾਂ ਲਗਾ ਕੇ ਸਮਾਨ ਵੇਚਦੇ ਨੇ। ਆ ਟਰੱਕ ਵਾਲਾ ਰੁਕ ਗਿਆ, ਦੇਖੋ ਰੋਡ ਤੇ ਹੀ ਟਰੱਕ ਰੋਕ ਦਿੱਤਾ ਤੇ ਟ੍ਰੈਫਿਕ ਵਿੱਚ ਵਿਘਨ ਪੈ ਰਿਹਾ ਹੈ। ਤੇ ਇੱਧਰ ਭਾਦਸੋਂ ਸਾਈਡ ਤੋਂ ਵੀ ਇੱਥੇ ਭਾਰੀ ਟ੍ਰੈਫਿਕ ਆਉਂਦਾ ਹੈ। ਟ੍ਰੈਫਿਕ ਵਿੱਚ ਵਹੀਕਲ, ਮਤਲਬ ਜਿਹੜੇ ਸਮਾਨ ਖਰੀਦਦੇ ਨੇ, ਵਿਘਨ ਪਾ ਰਹੇ ਨੇ ਪ੍ਰਵਾਸੀਆਂ ਦੀਆਂ ਰੇਹੜੀਆਂ ਕਰਕੇ। ਪਰ ਪੁਲਿਸ ਦੀ ਪਤਾ ਨਹੀਂ ਕੀ ਮਜਬੂਰੀ ਹੈ, ਸਰਹਿੰਦ ਥਾਣੇ ਵਾਲਿਆਂ ਦੀ ਕੀ ਮਜਬੂਰੀ ਹੈ, ਇਹਨਾਂ ਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ, ਕੋਈ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰ ਰਿਹਾ, ਜਦ ਕਿ ਇਹ ਇਹਨਾਂ ਦੇ ਨਾਲ ਕੋਈ ਹਾਦਸਾ ਵੀ ਵਾਪਰ ਸਕਦਾ। ਦੇਖੋ ਆ ਗੱਡੀ ਵਾਲੇ ਨੇ ਫੇਰ ਸੜਕ ਤੇ ਰੋਕ ਦਿੱਤੀ, ਸਮਾਨ ਖਰੀਦ ਰਿਹਾ, ਟ੍ਰੈਫਿਕ 'ਚ ਵਿਘਨ ਪਾ ਰਿਹਾ, ਕੋਈ ਹਾਦਸਾ ਵੀ ਵਾਪਰ ਸਕਦਾ ਹੈ। ਪਰ ਪੁਲਿਸ ਦੀ ਕੀ ਮਜਬੂਰੀ ਹੈ, ਕੋਈ ਪੁਲਿਸ ਵਾਲਾ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦਾ। ਉਹ ਕਾਰ ਵਾਲਾ ਗੱਭੇ ਖੜ ਗਿਆ, ਫੇਰ ਵਿਚਕਾਰ ਖੜ ਗਿਆ, ਸਮਾਨ ਖਰੀਦ ਰਿਹਾ, ਪਰ ਕੌਣ ਕਾਰਵਾਈ ਕਰੂਗਾ, ਕਿਸ ਦੀ ਜ਼ਿੰਮੇਵਾਰੀ ਬਣਦੀ ਹੈ? ਇਹ ਤਾਂ ਇੱਕ ਚਿੰਤਾ ਦਾ ਵਿਸ਼ਾ ਬਣ ਰਿਹਾ ਹੈ। ਕੋਈ ਐਕਸੀਡੈਂਟ ਵੀ ਵਾਪਰ ਸਕਦਾ ਹੈ। ਤੇ ਦੂਜੇ ਪਾਸੇ ਇਹ ਪ੍ਰਵਾਸੀ ਸਵੇਰੇ ਛੇ ਵਜੇ ਆ ਜਾਂਦਾ ਹੈ, ਰਾਤ ਨੂੰ ਦਸ ਵਜੇ ਜਾਂਦਾ ਹੈ, ਬੀੜੀਆਂ, ਸਿਗਰਟ, ਜਰਦਾ, ਤੰਬਾਕੂ ਵੇਚਦਾ ਹੈ, ਟ੍ਰੈਫਿਕ ਦੇ ਵਿੱਚ ਬਹੁਤ ਭਾਰੀ ਵਿਘਨ ਪਾਉਂਦਾ ਹੈ ਇਹ ਪ੍ਰਵਾਸੀ। ਮੈਂ ਕਈ ਵਾਰੀ ਇਹਨੂੰ ਬੇਨਤੀ ਵੀ ਕਰੀ ਹੈ, ਕਹਿੰਦਾ ਮੈਂ ਕੀ ਕਰਨਾ, ਕਰ ਲੈ ਜੋ ਕਰਨਾ ਕਹਿੰਦਾ, ਪਰ ਮੈਂ ਇਕੱਲਾ ਕੀ ਕਰ ਸਕਦਾ, ਜਦੋਂ ਪੁਲਿਸ ਨਹੀਂ ਆਪਣੀ ਇਹ ਕਾਰਵਾਈ ਕਰਦੀ ਤਾਂ ਹੋਰ ਕੌਣ ਕਰੂਗਾ, ਮੈਂ ਕੀ ਕਰ ਸਕਦਾ, ਟ੍ਰੈਫਿਕ 'ਚ ਵਿਘਨ ਪੈ ਰਿਹਾ।